ਭਾਦੋ ਦੇ ਮਹੀਨੇ ਦੀ ਗੁੱਗਾ ਨੌਮੀ ਦਾ ਮੇਲਾ ਪੂਰੇ ਦੇਸ਼ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈ ਅਤੇ ਸਮਾਣਾ ਵਿੱਚ ਵੀ ਸੰਗਤਾਂ ਗੁੱਗਾ ਮਾੜੀ ਦੇ ਵਿੱਚ ਗੁੱਗਾ ਜਾਹਰ ਪੀਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਪਹੁੰਚ ਰਹੀਆਂ ਨੇ। ਸਮਾਣਾ ਦੀ ਗੁੱਗਾ ਮਾੜੀ ਦੇ ਵਿੱਚ ਅੱਜ ਸੰਗਤਾਂ ਤੜਕਸਾਰ ਹੀ ਗੁੱਗਾ ਮਾੜੀ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਗਈਆਂ ਅਤੇ ਸ੍ਰੀ ਗੁਰੂ ਗੋਰਖਨਾਥ ਅਤੇ ਗੁੱਗਾ ਜਾਹਰ ਪੀਰ ਦੀ ਮਾੜੀ ਦੇ ਉੱਪਰ ਸੰਗਤਾਂ ਦੇ ਵੱਲੋਂ ਮੱਥਾ ਟੇਕਿਆ ਗਿਆ ਅਤੇ ਲੱਖਾਂ ਲੋਕਾਂ ਦੇ ਵੱਲੋਂ ਮਨੋਕਾਮਨਾਵਾਂ ਮੰਗੀਆਂ ਗਈਆਂ ਤਾਂ ਕਿ ਗੁੱਗਾ ਜਾਹਰ ਪੀਰ ਉਹਨਾਂ ਦੇ ਪਰਿਵਾਰ ਤੇ ਆਪਣੀ ਕਿਰਪਾ ਬਣਾ ਕੇ ਰੱਖਣ ਅਤੇ ਉਹਨਾਂ ਦੇ ਪਰਿਵਾਰਾਂ 'ਚ ਖੁਸ਼ਹਾਲੀ ਹੋਵੇ। ਇਸ ਦੇ ਨਾਲ ਹੀ ਸਮਾਣਾ ਦੇ ਵਿੱਚ ਮਹੰਤਾਂ ਦੇ ਵੱਲੋਂ ਵੀ ਗੁੱਗਾ ਮਾੜੀ ਦੇ ਵਿੱਚ ਮੱਥਾ ਟੇਕਿਆ ਗਿਆ ਅਤੇ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਮੰਦਰ ਕਮੇਟੀ ਦੇ ਵੱਲੋਂ ਸੰਗਤਾਂ ਦੇ ਲਈ ਲੰਗਰ ਦੇ ਪ੍ਰਬੰਧ ਵੀ ਕੀਤੇ ਗਏ। ਇਸ ਮੌਕੇ ਤੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਪੰਜਾਬ ਪੁਲਿਸ ਦੇ ਜਵਾਨ ਵੀ ਤੈਨਾਤ ਰਹੇ। ਇਸ ਮੌਕੇ ਤੇ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਪ੍ਰੀਤੀ ਰਾਣੀ, ਗੁਲਸ਼ਨ ਵਰਮਾ, ਪ੍ਰਵੀਨ ਸ਼ਰਮਾ, ਟਿੱਕਾ ਗਾਜੇਵਾਸ ਨਤਮਸਤਕ ਹੋਣ ਦੇ ਲਈ ਪਹੁੰਚੇ ਅਤੇ ਮੰਦਰ ਕਮੇਟੀ ਦੇ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ।
ਮੇਲਾ ਹੈ।
ਹਾਂਜੀ।
ਕੀ ਮਨੋਕਾਮਨਾ ਪੂਰੀ ਹੁੰਦੀ ਹੈ ਗੁੱਗਾ ਮੇਲੇ ਦੀ?
ਗੁੱਗਾ ਨੌਮੀ ਤੇ ਆ ਕੇ ਲੋਕ, ਸਾਲ ਬਾਅਦ ਗੁੱਗਾ ਨੌਮੀ ਦਾ ਤਿਉਹਾਰ ਆਉਂਦਾ ਹੈ। ਇੱਥੇ ਲੋਕ ਆ ਕੇ ਆਪਣੀ ਹਰ ਮਨੋਕਾਮਨਾ ਲਈ ਕਾਮਨਾ ਕਰਦੇ ਨੇ ਤੇ ਗੁੱਗਾ ਨੌਮੀ ਜੀ ਮਹਾਰਾਜ ਸਭ ਦੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਹਾਂਜੀ, ਬਹੁਤ ਜ਼ਿਆਦਾ ਰਸ਼ ਹੈ ਜੀ ਅੰਦਰ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੋਗਾ ਮਾੜੀ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਹੋਇਆ ਹੈ। ਅਸੀਂ ਸੱਤ ਮੂਰਤੀਆਂ ਨਵੀਆਂ ਸਥਾਪਿਤ ਕਰੀਆਂ ਨੇ। ਅਸੀਂ ਆਉਣ ਵਾਲੇ ਸਾਰੇ ਜਿੰਨੇ ਵੀ ਭਗਤ ਜਨਾਂ ਵਾਸਤੇ ਬਹੁਤ ਸੁਵਿਧਾਵਾਂ ਇਕੱਠੀਆਂ ਕਰੀਆਂ, ਜਿਵੇਂ ਕਿ ਪ੍ਰਸ਼ਾਦ, ਮਿੱਠਾ ਪ੍ਰਸ਼ਾਦ, ਲੰਗਰ, ਪਾਣੀ, ਹਰ ਤਰ੍ਹਾਂ ਦੀ ਵਿਵਸਥਾ ਪੂਰੀ ਕੀਤੀ ਗਈ ਹੈ। ਪ੍ਰਸ਼ਾਸਨ ਵੱਲੋਂ ਵੀ ਸਾਡਾ ਬਹੁਤ ਸਾਥ ਦਿੱਤਾ ਗਿਆ। ਜੈ ਬਾਬਾ ਪੀਰ ਦੀ।
ਓਮ ਪ੍ਰਕਾਸ਼ ਬੋਲਦਾ ਜੀ ਮੈਂ। ਸਮਾਣਾ ਗੁੱਗਾ ਮਾੜੀ ਮੰਦਿਰ 'ਚ ਅੱਜ ਮੇਲਾ ਲੱਗ ਰਿਹਾ ਜੀ, ਬਹੁਤ ਵਧੀਆ। ਸਾਰੇ ਆਏ ਭਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਤੇ ਮਾਂ ਮਾਈ ਬਾਬਾ ਜੀ ਸਾਰਿਆਂ ਦੇ ਕਿਰਪਾ ਬਣਾਏ ਰੱਖਣ। ਬਹੁਤ ਵਧੀਆ ਰੌਣਕ ਲੱਗੀ ਹੋਈ ਹੈ ਔਰ ਕੈਲਾਸ਼ ਭਾਈ ਜੀ ਨੇ ਅੱਜ ਬਹੁਤ ਵਧੀਆ ਆ ਕੇ ਬਹੁਤ ਧੰਨਵਾਦ ਕੀਤਾ ਸਾਰਿਆਂ ਦਾ। ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਇਹ ਕਵਰਿੰਗ ਲੈ ਰਹੇ ਨੇ ਸਾਰੇ ਮੇਲੇ ਦੀ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਮਨੋਕਾਮਨਾ ਪੂਰੀਆਂ ਕਰਨ ਸਭ ਦੀਆਂ।
ਨਾਮ ਵਿਨੋਦ ਕੁਮਾਰ ਗੋਇਲ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਜਾਹਰ ਪੀਰ ਦਾ ਮੇਲਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਜਿਹੜਾ ਵੀ ਸ਼ਰਧਾਲੂ ਜੋ ਵੀ ਮਨੋਕਾਮਨਾ ਲੈ ਕੇ ਆਉਂਦਾ, ਉਹ ਪੂਰਨ ਹੁੰਦੀ ਹੈ ਜੀ। ਇੱਥੇ ਸਵੇਰ ਤੋਂ ਕੜਾਹੀ ਦਾ ਪ੍ਰਸ਼ਾਦ ਚੱਲ ਰਿਹਾ, ਫਿਰ ਮਿੱਠੇ ਚਾਵਲਾਂ ਦਾ ਤੇ ਹੁਣ ਕੜੀ ਚਾਵਲ ਦਾ ਅਟੂਟ ਲੰਗਰ ਸ਼ਾਮ ਤੱਕ ਵਰਤੇਗਾ ਜੀ।
ਕਿੰਨੀ ਕੁ ਸੰਗਤ ਨੇ ਹੁਣ ਤੱਕ ਮੱਥਾ ਟੇਕ ਲਿਆ?
ਤਕਰੀਬਨ 50,000 ਦੇ ਕਰੀਬ ਟੇਕ ਲਿਆ ਜੀ। ਹਾਂਜੀ, ਇੱਥੇ ਸਾਰੇ ਪੰਜਾਬ ਚੋਂ ਆਉਂਦੇ ਆ ਦੁਨੀਆ ਮੱਥਾ ਟੇਕਣ।
ਕਿੰਨੀ ਕੁ ਸੰਭਾਵਨਾ ਹੈ?
ਦੇਖੋ, ਇਹ ਤਾਂ ਬਾਬਾ ਜੀ ਦੀ ਮਰਜ਼ੀ ਹੈ, ਵੱਧ ਤੋਂ ਵੱਧ ਕਿੰਨੀ ਵੀ ਹੋ ਸਕਦੀ ਹੈ ਜੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਮਾਣਾ ਵਾਸੀਆਂ ਨੂੰ ਅੱਜ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ, ਜੋ ਅੱਜ ਸਾਡੇ ਸਮਾਣਾ ਵਿਖੇ ਗੁੱਗਾ ਜਾਹਰ ਪੀਰ ਜੀ ਦੇ ਮੇਲੇ ਦੇ ਵਿੱਚ ਲੋਕ ਵੱਧ ਚੜ੍ਹ ਕੇ ਆਪਣੇ ਪਰਿਵਾਰਾਂ ਦੇ ਨਾਲ ਮੱਥਾ ਟੇਕਣ ਆਏ ਨੇ। ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਅਜਿਹੇ ਮੇਲੇ ਲੱਗਦੇ ਰਹਿਣ ਔਰ ਲੋਕ ਆਪਣੀ ਸ਼ਰਧਾ ਦੇ ਨਾਲ ਭਾਈਚਾਰਕ ਸਾਂਝ ਬਣਾ ਕੇ ਇੱਥੇ ਮੱਥਾ ਟੇਕਦੇ ਆਉਂਦੇ ਰਹਿਣ ਤੇ ਗੁੱਗਾ ਜਾਹਰ ਪੀਰ ਜੀ ਸਾਰੀ ਦੁਨੀਆ ਤੇ ਰਹਿਮਤ ਕਰਨ, ਆਪਣੇ ਕਰਮਾਂ ਦੇ ਨਾਲ ਸਾਰੀ ਦੁਨੀਆ ਨੂੰ ਚੜ੍ਹਦੀ ਕਲਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।